ਮਿਲਦੇ ਆਂ ਸਵੇਰੇ 9 ਵਜੇ ਮਿਲਾਂਗੇ। 9 ਵਜੇ ਮਿਲਾਂਗੇ, ਅੱਛਾ।
ਨਾਲ ਠੰਡੇ ਤੇਲ 'ਚ ਹੀ ਪਾਤੀ ਹੈ। ਉਹ ਥੱਲੇ ਹੀ ਬਹਿ ਗਈ, ਮੁੜ ਕੇ ਉੱਠੀ ਨਹੀਂ। ਸਵੇਰ ਦਾ ਟਾਈਮ, ਵੇਸਣ ਆ ਗਿਆ, ਨਾਲ ਚਾਹ।
Morning time.
ਤੁਸੀਂ ਨਹੀਂ ਖਾਣਾ ਵੇਸਣ?
ਮੈਂ ਨਹੀਂ ਖਾਣਾ।
ਚਲੋ ਫਿਰ ਮੈਂ ਖਾਣਾ। ਟਾਈਮ ਹੋ ਗਿਆ 7 ਵਜੇ ਦਾ।
ਕੀ ਦੇਖੀ?
ਲੈ ਚੁੱਲ੍ਹਾ ਬਾਲਤਾ। ਆ ਗਏ ਆਪਾਂ ਕੰਮ ਤੋਂ। ਕੰਮ ਤੋਂ ਆਪਾਂ ਆ ਗਏ ਹਾਂ, ਟਾਈਮ ਹੋ ਗਿਆ ਸ਼ਾਮ ਦਾ। ਤੇ ਹੁਣ ਕਹਿੰਦੇ ਕੀ ਬਣਾਉਣਾ? ਪੂੜੀਆਂ।
ਪੂੜੀਆਂ, ਕੜਾਹ।
ਪੂੜੀਆਂ ਤੇ ਕੜਾਹ ਦੇ ਨਾਲ ਆਲੂ ਪੂੜੀਆਂ ਦੇ ਨਾਲ ਕੜਾਹ ਬਣੂਗਾ।
ਆਲੂ ਪੂੜੀਆਂ।
ਚਲੋ ਇਸੇ ਬਹਾਨੇ ਅੱਗ ਸੇਕ ਲੈਂਦੇ ਆਪਾਂ।
ਆਲੂਆਂ ਦੀ ਮੈਂ ਬਣਾਉਂਗੀ ਸਬਜ਼ੀ ਥੋੜ੍ਹੀ ਜਿਹੀ।
ਕਿੱਦਾਂ?
ਮੈਂ ਬਣਾਉਂਗੀ।
ਸਬਜ਼ੀ? ਚਲੋ ਕੋਈ ਨਹੀਂ। ਦਿਹਾੜੀ ਵੀ ਲਾ ਕੇ ਤੇ ਇੱਥੇ ਹੁਣ ਆਲੂ ਪੂੜੀਆਂ ਦਾ ਵੀ ਕਾਰਵਾਈ ਪਾਉਣੀ ਪੈਣੀ ਹੁਣ।
ਪਹਿਲਾਂ ਉਹ ਕਰ ਲਈਏ ਸਬਜ਼ੀ ਤਿਆਰ।
ਸਬਜ਼ੀ ਤਿਆਰ।
ਪਹਿਲਾਂ ਆਹ ਸਬਜ਼ੀ ਆਲੂਆਂ ਦੀ।
ਇਹ 'ਚ ਕੀ ਰੱਖਿਆ, ਆਲੂ?
ਸੀਟੀਆਂ ਨਹੀਂ ਵੱਜਣ ਡੀਆਂ, ਆਲੂ ਰੱਖੇ। ਉਹ ਕੜਾਹੀ ਕਿੱਥੇ?
ਅੱਛਾ। ਮੰਮੀ ਬਣਾ ਰਹੀ ਉਧਰ ਕੜਾਹ।
ਮੈਂ ਸਿੱਖਣ ਦੀ ਜਾਚ।
ਹੈਂ?
ਗਰਮ ਪਾਣੀ ਰੱਖਿਆ?
ਨਾ।
ਗਰਮ ਪਾਣੀ ਪਾਉਣਾ ਵਿੱਚ। ਚੱਲ ਵੱਜ ਲੈਣ ਦੇ ਸੀਟੀਆਂ ਚਾਰ।
ਅਜੇ ਤਾਂ ਰੱਖਿਆ। ਉਹਨਾਂ ਨੇ ਭੁੱਜ ਲਈ ਦੀ।
ਮੈਂ ਕਿਹਾ ਪਾਈਏ।
ਕੀ? ਮੈਂ ਨੀ ਕੋਈ, ਜਿੰਨੀ ਕੁ ਹੈਗੀ ਉਨੀ ਕੁ ਪਾਤੀ ਸਾਰੀ।
ਹਾਂ, ਖੰਡ ਫਿਰ ਹਿਸਾਬ ਨਾਲ ਪਾਉਣੀ ਨਾ।
ਖੰਡ ਬਣੇ, ਗੁੜ ਪਾਉਣਾ? ਖੰਡ।
ਖੰਡ ਹੀ ਪਾ ਲਾ, ਪਾ ਲਾ। ਕੌਲੀ ਪਾ ਲਾ ਖੰਡ ਦੀ।
ਚਲੋ ਪਾ ਲਓ ਕੌਲੀ ਖੰਡ ਦੀ।
ਮੇਰੇ ਕੋਲ ਪਾਉਣੀ ਸਬਜ਼ੀ ਸਬਜ਼ੀ।
ਇਹ ਛਿੱਲੇ ਜਾ ਰਹੇ ਆਲੂ। ਉਧਰ ਮੰਮੀ ਬਣਾ ਰਹੀ ਹੈ ਕੜਾਹ ਸੂਜੀ ਦਾ।
ਆਲੂਆਂ ਦੀ ਸਬਜ਼ੀ ਬਣਾਉਣੇ ਨਾਲ।
ਬੜੇ ਗਰਮ ਆਲੂ ਹੈ। ਤੇ ਨਾਲ ਪੂੜੀਆਂ।
ਹੈਂ?
ਨਾਲ ਪੂੜੀਆਂ, ਪੂੜੀਆਂ।
ਦਾਲ ਪੂੜੀ।
ਹੈਂ? ਸੂਜੀ ਭੁੱਜ ਗਈ।
ਪੂੜੀ ਕੜਾਹੀ ਚੋਂ ਨਿਕਲ ਕੇ ਭੱਜ ਗਈ।
ਧੂੰਆਂ ਉੱਤੇ।
ਲਓ ਜੀ, ਕੜਾਹ ਬਣ ਗਿਆ ਗਰਮਾ ਗਰਮ।
ਪੂੜੀਆਂ ਕਿੱਥੇ ਕੱਢਣੀਆਂ?
ਪੂੜੀਆਂ ਚੁੱਲ੍ਹੇ ਤੇ।
ਪੂਰੀ ਕੜਾਹੀ 'ਚ ਭੱਜ ਗਈ।
ਹੂੰ ਕੜਾਹ ਬਣ ਗਿਆ ਸਾਡਾ।
ਕੱਟੀ ਮੈਨੂੰ ਏਦਾਂ ਲੱਭਦਾ ਹੀ ਨਹੀਂ, ਨਿੱਕੀ ਆ ਮੈਂ।
ਹੈਂ,
ਨਿੱਕੀ। ਉਹ ਤੇ ਕੜਸੀ ਉਹ ਨਹੀਂ ਆ।
ਹੁਣ ਲੱਗੇ ਆਲੂ ਦੀ ਸਬਜ਼ੀ ਲੱਗੀ ਬਣਨ ਤੇ ਮੁੜ ਕੇ ਬਾਅਦ ਚ ਮੈਂ ਚੁੱਲ੍ਹੇ ਤੇ ਬਣਾਵਾਂਗੇ ਪੂੜੀਆਂ। ਤਾਂ ਹੀ ਦੁਪਹਿਰ ਦੀ ਫੋਨ ਕਰਨ ਡਈ, ਛੇਤੀ ਆ ਜਾਓ, ਛੇਤੀ ਆ ਜਾਓ।
ਨਵੀਂ, ਮੈਂ ਕਿਹਾ ਨਵੀਂ ਡਿਸ਼ ਬਣਾਉਂਦੇ ਆ ਅੱਜ। ਡਿਸ਼ ਹੀ ਕਹਿੰਦੇ ਕਿ ਮੈਂ ਗਲਤ ਬੋਲਣ ਡਈ?
ਸਬਜ਼ੀ ਰੈਸਿਪੀ ਕਹਿ ਲਓ, ਕੁਛ ਕਹਿ ਲਓ।
ਕਈ ਕਹਿੰਦੇ ਤੂੰ
ਆ ਲੱਥ ਜਾਣੇ ਉੱਪਰੋਂ, ਆਹ ਵੱਖਰਾ ਹੋ ਜਾਂਦਾ ਈ।
ਕਈ ਕਹਿੰਦੇ ਕਿਰਨ ਗਲਤ ਬੋਲਦੀ, ਜਿੱਦਾਂ ਦਾ ਬੋਲਣਾ ਆਉਂਦਾ ਉਦਾਂ ਹੀ ਬੋਲਣਾ।
ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ। ਆ ਗਏ ਆ ਪੈਕਟ ਜਿਹੇ 'ਚ।
ਇਹ ਵਾ ਅਦਰਕ ਲਸਣ ਦਾ ਪੇਸਟ, ਮੈਂ ਕਿਹਾ ਇਹੋ ਪਾ ਲੈਂਦੇ, ਲਸਣ ਤੇ ਵੈਸੇ ਹੈ ਨਹੀਂ ਉੱਦਾਂ, ਤੇ ਚਲੋ ਇਹ ਹੈ ਲਿਆਂਦਾ ਸੀ ਕਾਫੀ ਦਿਨਾਂ ਦਾ ਪੇਸਟ। ਇਹੋ ਹੀ ਲੱਗਣੀ।
ਇਹ ਮਸਾਲੇ ਮਸੂਲੇ ਪਾ ਤੇ ਕੀ ਕਹਿੰਦੇ ਆ,
ਮੈਂ ਪਹਿਲਾਂ ਆਲੂਆਂ ਵੱਲ ਵੇਖਨੀ, ਹਰ ਇੱਕ ਜਦੋਂ ਸਬਜ਼ੀ ਬਣਾਉਂਦੀ ਪਹਿਲਾਂ ਵੇਖਨੀ ਆ ਕਿ ਉਹ ਮਟੀਰੀਅਲ ਕਿੰਨਾ ਕੁ ਸਬਜ਼ੀ ਦਾ, ਫਿਰ ਉਸ ਹਿਸਾਬ ਨਾਲ ਪਾਉਂਦੀ ਨਮਕ ਹਲਦੀ। ਇਹੋ। ਹੁਣ ਹੁਣ ਆਲੂ ਪਾਵਾਂਗੇ, ਮਸਾਲਾ ਤਾਂ ਭੁੱਜ ਗਿਆ ਆ।
ਮਸਾਲਾ ਭੁੱਜ ਗਿਆ।
ਉੱਦਾਂ ਤੇ ਵੈਸੇ ਪੂੜੀਆਂ ਤੇ ਆਈ, ਮੈਂ ਚੱਲ ਆਲੂ ਪੂੜੀਆਂ ਬਣਾ ਲੈਂਦੇ ਆ।
ਮਿਕਸ ਹੋ ਗਿਆ ਠੀਕ ਆ, ਨਹੀਂ ਤਾਂ ਫਿਰ ਸਵੇਰੇ ਪਰੌਂਠੇ ਬਣਾ ਲਏ ਫਿਰ।
ਵਧੀਆ ਬਣਨੀ ਹੈ ਕਿ।
ਆਲੂ ਵੀ ਹੋ ਗਏ ਰੈਡੀ, ਬਣ ਗਈ ਸਬਜ਼ੀ। ਹੁਣ ਹੁਣ ਤਿਆਰੀ ਕਰੀਏ ਪੂੜੀਆਂ ਦੀ।
ਬਣ ਗਈ, ਰੈਡੀ ਹੋ ਗਈ ਬਸ। ਹੁਣ ਪੂੜੀਆਂ ਦੀ, ਮੈਂ ਕਿਹਾ ਪੂੜੀਆਂ ਬਾਹਰ ਬਣਾਉਂਦੇ ਆ।
ਮੈਨੂੰ ਲੱਗਦਾ ਮੈਨੂੰ ਲੱਗਦਾ 12 12 ਇੱਦਾਂ ਵਜਾ ਦੇਣੇ ਨੇ।
ਬਸ ਬਣ ਗਈ ਸਬਜ਼ੀ, ਖਲਾਰਾ ਅਸੀਂ ਦੂਣਾ ਪਾ ਦਿੰਨੇ ਆ। ਬੜੀ ਘੈਂਟ ਲੱਗਣੀ ਖਾਣ ਲੱਗਾ।
ਸਬਜ਼ੀ ਕੱਢ ਲਈਏ ਇਹਦੇ 'ਚ ਆਪਾਂ, ਕਿਉਂਕਿ ਸਾਡੇ ਕੋਲ ਕੜਾਹੀ ਇੱਕੋ ਹੀ ਆ। ਤੇ ਇਹਨੂੰ ਆਪਾਂ ਕਰਕੇ ਹੁਣ ਸਾਫ਼ ਤੇ ਇਹ 'ਚ ਕੱਢਾਂਗੇ ਪੂੜੀਆਂ।
ਇਹਨੂੰ ਢੱਕ ਦੋ।
ਇਹ 'ਚ ਪੂੜੀਆਂ ਕੱਢਾਂਗੇ ਹੁਣ। ਇਹਨੂੰ ਢੱਕ ਦਈਏ। ਮੇਰੀ ਆ ਗਏ ਆਪਾਂ ਚੁੱਲ੍ਹੇ 'ਤੇ ਫਿਰ ਵਾਪਸ। ਤੇਲ ਰੱਖਤਾ ਉੱਪਰ, ਇੱਥੇ ਨਿਕਲਣਗੀਆਂ ਪੂੜੀਆਂ। ਨਹੀਂ ਆ ਤੇਲ ਗਰਮ ਅਜੇ।
ਨਹੀਂ, ਹੋ ਲੈਣ ਦੋ, ਲੱਕੜ ਫਿਰ ਕੱਢਤੀ ਨਾ ਮੈਂ।
ਮੈਂ ਐਨੂੰ ਕਰ, ਮੈਂ ਡਾਵਾਂ, ਨਹੀਂ ਤੇ ਅੱਗ ਜੇ ਨਹੀਂ ਤੇਰੇ ਕੋਲ ਬਲਣ ਡਈ ਤੇ ਇਹਨੂੰ ਘੁਮਾ ਦੇ।
ਤੇ ਜ਼ਿਆਦਾ ਡਾਹ ਦੇਣੀ।
ਨਹੀਂ, ਹਿਸਾਬ ਨਾਲ ਡਾਊਂ ਮੈਂ ਵੀ ਅੱਗ।
ਭਾਂਡੇ ਭੁੰਡੇ ਕਾਲੇ ਹੋ ਜਾਂਦੇ ਨਾ ਇਹਦੇ ਨਾਲ ਵੈਸੇ ਚੁੱਲ੍ਹੇ 'ਤੇ। ਨਾਲ ਠੰਡੇ ਤੇਲ 'ਚ ਹੀ ਪਾਤੀ ਹੈ, ਉਹ ਥੱਲੇ ਹੀ ਬਹਿ ਗਈ, ਮੁੜ ਕੇ ਉੱਠੀ ਨਹੀਂ।
ਕੜਾਹੀ 'ਚ ਪੂੜੀ ਭੱਜੀ ਨੀ ਬਾਹਰ ਨਹੀਂ ਭੱਜ ਜਾਂਦੀ ਹੈ।
ਪੰਜਵੀਂ ਕਲਾਸ 'ਚ ਹੈਗੀ ਆ ਕਿ ਸਰਕਾਰੀ ਸਕੂਲ ਜਿਹੜੇ ਪੜ੍ਹਦੇ ਰਹੇ ਨਾ, ਅੱਜ ਤੋਂ 8-10 ਸਾਲ ਪਿੱਛੇ ਚੱਲ ਜਾਓ ਤੇ ਉਦੋਂ ਸੁੰਡ ਹਲਦੀ ਦੀ ਵੀ ਕਹਾਣੀ ਹੈਗੀ ਆ ਤੇ ਪੂੜੀ ਕੜਾਹੀ 'ਚੋਂ ਭੱਜ ਗਈ ਉਹ ਵੀ ਹੈਗੀ।
ਨਾ ਪੈ ਤੁਹਾਡੇ।
ਕਹਿੰਦਾ ਮਜ਼ਾਕ ਸਮਝਦੀ ਹੈ, ਹੈ ਹੀ ਸਹੀ ਗੱਲ। ਹਵਾ ਪੈ ਜਾਣਾ ਵਾ, ਪੂੜੀ ਫਿਰ ਸੜ ਜਾਣੀ।
ਮੰਮੀ ਪੂੜੀ ਖਾਣ ਆਈ ਪਤਾ ਤੁਹਾਨੂੰ।
ਹਾਂਜੀ, ਬਣ ਗਿਆ ਵਾ।
ਆਇਆ ਮੰਮੀ, ਆ ਜਾ।
ਅੱਗ ਬੁਝ ਕੇ ਮੈਂ ਤੇ ਚੁੱਲ੍ਹਾ ਸੁੱਟ ਕੇ ਗਈ ਸੀ ਲੱਗ ਅੱਗ ਸੇਕ ਘੱਟ ਕਰ ਨਾ, ਸੜ ਜਾਣੀ।
ਬੈਠੋ ਇੱਥੇ। ਅੱਗ ਬੁਝ ਗਈ, ਫਿਰ ਆਪਾਂ ਬਾਲੀ। ਹੁਣੇ ਅੱਗ ਬਾਲੀ ਹੁਣ। ਸੇਕ ਮਗਰ ਮੈਂ ਬਲਦੀ ਅੱਗ ਨਹੀਂ ਉਹ ਬਲਦੀ ਮੁੜ ਕੇ। ਕੱਢੀ ਤਾਂ ਹੁਣ ਜਾਣ ਡਏ ਆ, ਫਿਰ ਮੁੜ ਕੇ ਫਿਰ ਮਜਾਵਾ ਪਾ ਕੇ ਤੇ ਮੁੜ ਕੇ
ਚੱਲ ਚੱਲ ਕਰ ਲਾ।
ਇਹ ਸੜਨ ਡਈਆਂ ਫਿਰ ਇਹਦਾ ਮਤਲਬ। ਪਹਿਲੀਆਂ ਦੋ ਤੇ ਸੜ ਹੀ ਗਈਆਂ, ਹੁਣ ਥੋੜਾ ਠੀਕ ਆ।
ਇੱਕ
ਫਿਰ ਯਾਰ
ਇਹ ਕੀ ਆ?
ਠੀਕ ਅੱਗ।
ਹੁਣ ਤਾਂ ਕਾਲੀਆਂ ਹੋਣ ਡੀਆਂ।
ਪੂਰੀਆਂ ਕਾਲੀਆਂ ਕਿਉਂ ਹੋ ਜਾਣ ਡੀਆਂ?
ਏਦਾਂ ਦੀਆਂ ਹੁੰਦੀਆਂ ਆਟੇ ਦੀਆਂ ਵਾ ਨਾ, ਮੈਦੇ ਦੀਆਂ ਚਿੱਟੀਆਂ ਨਿਕਲਦੀਆਂ, ਉਹ ਬੜੀਆਂ ਲੱਗਦੀਆਂ।
ਇਹ ਨਹੀਂ ਸਵਾਦ ਬਣਨੀ ਹੁਣ।
ਬੜੀਆਂ ਸਵਾਦ। ਜੇ ਸਬਜ਼ੀ ਉਹਦੇ ਨਾਲ ਖਾਧੀ ਨਾ ਸਵਾਦ।
ਮੈਂ ਪਾਈ ਜਾਂਦਾ ਨਾ।
ਵੱਟ ਕੇ ਨਾ ਨਾ ਪਾਇਓ ਬਹੁ, ਨਾਲ ਜੇ ਕਰਕੇ ਪਾਇਓ ਹੌਲੀ ਜਿਹੀ, ਸਿੱਟੇ ਨਾ ਪੈ ਜਾਣ।
ਹੈਂ, ਇੰਨੀਆਂ ਕੁ ਰਹਿ ਗਈਆਂ ਦੋ ਚਾਰ। ਲਓ ਜੀ,
ਪਾ ਦੋ ਦੂਜੀ।
ਮਿੰਟੋ ਮਿੰਟ ਨਿਕਲੀ ਜਾਣ ਡੀਆਂ ਵੈਸੇ ਤੇ। ਗੈਸ 'ਤੇ ਇਹ ਵਾ, ਗੈਸ 'ਤੇ ਥੋੜ੍ਹਾ
ਹਜੇ ਨਾ ਪਾਇਓ।
ਚੁੱਲ੍ਹੇ ਦਾ ਅਤੇ ਗੈਸ ਦਾ ਥੋੜ੍ਹਾ ਸਵਾਦ ਦਾ, ਟੇਸਟ ਦਾ ਫਰਕ ਪੈ ਜਾਂਦਾ ਨਾ।
ਮੈਂ ਆਪ ਸੇਕ ਸੇਕ ਕੱਢੀ ਜਾਂਦੀ ਤੇ ਤੇਲ ਬਹੁਤ ਗਰਮ ਹੈ।
ਤੇਲ ਹੋ ਗਿਆ ਗਰਮ, ਮਿੰਟੋ ਮਿੰਟੀ ਆਪਾਂ ਹੱਲਾ ਮਾਰਨ ਡਏ ਹਾਂ।
ਆਹ ਹੁਣ ਤੇ ਘੁੰਮਦੇ ਘੁੰਮਦੇ ਖਲੋ ਜਾ, ਹਜੇ ਨਾ ਪਾਇਓ।
ਦੋ ਰਹਿ ਗਈਆਂ ਬਸ,
ਕਿੰਨੀਆਂ ਰਹਿ ਗਈਆਂ?
ਇੱਕ ਰਹਿ ਗਈ ਹੋਰ ਬਸ, ਕੱਢਤੀਆਂ ਕਿ ਅੱਗ ਬਾਲਣ ਦੀ ਗੱਲ ਸੀ, ਅੱਗ ਨੇ ਟਾਈਮ ਲਿਆ ਥੋੜ੍ਹਾ ਜਿਹਾ। ਪੂੜੀਆਂ ਤੇ ਕੱਢ ਲਈਆਂ ਆਪਾਂ ਮਿੰਟੋ ਮਿੰਟੀ, 5 ਮਿੰਟ ਵੀ ਨਹੀਂ ਲੱਗੇ।
ਇੱਥੇ ਖਾਣੀ ਰੋਟੀ?
ਇੱਥੇ ਖਾਣੀ ਰੋਟੀ? ਇੱਥੇ ਬਹਿ ਖਾ ਲਾਂਗੇ ਕਿ ਅੰਦਰ ਬਹਿ ਖਾਣੀ?
ਅੰਦਰ ਹੀ ਖਾ ਲੈਂਦੇ।
ਤੇ ਆਹ ਅੱਗ ਬਲਦੀ ਰਹੂ ਫਿਰ।
ਖਾ ਲੈਂਦੇ ਫਿਰ ਇੱਥੇ, ਤੁਸੀਂ ਲਿਆਉਣੇ ਖਾਣੇ ਭਾਵੇਂ
ਆ ਜਾਓ ਫਿਰ, ਛਕ ਲਓ ਪੂੜੀਆਂ। ਲਓ ਜੀ, ਲੰਗਰ ਪਾਣੀ ਛਕ ਲਿਆ ਆਪਾਂ। ਕਿਉਂ ਵੀ ਲੰਗਰ ਪਾਣੀ ਛਕ ਲਿਆ, ਨਜ਼ਾਰਾ ਆਇਆ ਨਾ ਬਹੁਤ।
ਪੇਟ ਪੂਜਾ ਕਰਨੀ, ਹੁਣ ਸਾਹ ਨਹੀਂ ਨਿਕਲ।
ਅੱਗ ਸੇਕ ਲਓ ਫਿਰ, ਅੱਗ ਸੇਕ ਕੇ ਚੱਲਦੇ ਹਾਂ, ਅੱਧਾ ਘੰਟਾ ਘੰਟਾ ਰੁਕ ਕੇ ਫਿਰ ਹਨਾ।
ਠੀਕ ਹੈ।
ਰੋਟੀ ਰਾਟੀ ਖਾ ਕੇ ਅੱਗ ਸੇਕ ਲਈ ਹੁਣ। ਇੱਦਾਂ ਕਰਕੇ ਮੱਥੇ ਨੂੰ ਲਾਓ, ਇੱਦਾਂ ਕਰ।
ਉਹ ਸਿਰ ਹੀ ਬੜਾ ਸਿਰ ਪੀੜ ਬੜੀ ਹੋਣ ਡਈ ਹੈ।
ਸਿਰ ਦਰਦ ਹੋਣ ਡਈ?
ਹਾਂ, ਕੋਠੇ ਦਾ ਬੂਹਾ ਮਾਰਿਆ ਵਾ।
ਮਾਰ ਦਿੰਦੇ, ਕੋਈ ਗੱਲ ਨਹੀਂ।
ਮਾਰ।
ਠੰਡ ਦੇ ਵਿੱਚ ਇਹੋ ਹਾਲ ਵਾ।
ਬੀਪੀ ਵਧਿਆ ਹੋਣਾ।
ਗੋਲੀ ਖਾਧੀ ਹੈ।
ਠੰਡ ਬੜੀ ਆ, ਟੋਪੀ ਟਾਪੀ ਸਕਾਰਫ ਸਕੂਪ ਪਾ ਕੇ ਰੱਖਿਆ ਕਰੋ, ਐਂ ਬੰਦਾ ਗੋਲੂ ਮੋਲੂ ਬਣ ਕੇ ਰਹੇ। ਕੁਛ ਨਹੀਂ ਹੋਣ ਡਿਆ ਤੇ ਕੀ ਫਰਕ ਪੈਣ ਡਿਆ ਹੈ ਕਿ ਨਹੀਂ?
ਸਕਾਪ ਵੀ ਪਤਲਾ ਹੋਣਾ।
ਚੱਲ ਛੱਡ ਪਰੇ ਨਾ।
ਜਾਣਾ ਚਾਹ ਗੱਡੀ ਚੱਲ ਜਾਂਦੇ, ਜਾਣਾ ਹੈਂ?
ਨਾ ਨਾ।
ਕੀ?
ਮੰਮੀ ਨੂੰ ਮੰਮੀ ਦਵਾਈ ਲੈ ਆਉਂਦੇ ਤੂੰ ਗੁਰਨਾਮ ਕੋ।
ਉਹ ਦਵਾਈ ਲਿਆਂਦੀ ਸ਼ਾਮੀ ਨੂੰ।
ਨਹੀਂ ਠੀਕ ਤਾਂ ਚੱਲ ਜਾਂਦੇ ਮੈਂ।
ਨਾ ਨਾ, ਥੋੜੀ ਖਾਧੀ ਹੁਣ ਫਿਰ।
ਨਹੀਂ ਵੀ ਸਿਆਲ ਚ ਅੱਗ ਅੱਗ ਹੀ ਲੱਭਦਾ ਬੰਦਾ ਸਿਆਲ ਚ ਬਸ। ਧੁੰਦ ਧੁੰਦ ਵੀ ਕਾਫੀ ਪੈ ਗਈ। ਬਹੁਤ ਚੰਦਰਮਾ ਨਿਕਲਿਆ। ਰਿੰਗ ਲਾਈਟ ਲਾਈ ਸਾਡੇ ਬਾਹਰ ਦੀ ਸਾਈਡ, ਲਾਈਟ ਘੱਟ ਹੋਣਾ ਬਹੁਤ ਜ਼ਿਆਦਾ। ਮੰਮੀ ਸੇਕਾ ਦੇਣ ਡਿਆ ਆਪਣੇ ਇੱਦਾਂ ਮੱਥੇ ਨੂੰ, ਇੱਦਾਂ ਕਰਕੇ, ਇੱਦਾਂ ਕਰਕੇ ਨਾ, ਇੱਦਾਂ। ਤੂੰ ਵੀ ਦੇ ਇੱਦਾਂ ਇੱਦਾਂ ਹੱਥ ਲਾ ਕੇ ਨਾ, ਇੱਦਾਂ ਮੱਥੇ ਨੂੰ। ਸਾਰੇ ਕਰੋ ਇੱਦਾਂ, ਤੂੰ ਵੀ ਕਰ।
ਏਦਾਂ ਸੇਕ ਤੇ ਵੈਸੇ ਲੱਗਦਾ ਨੀ ਏਦਾਂ।
ਲੱਗਦਾ ਕਿਉਂ ਨਹੀਂ? ਜਿੰਨਾ ਕੁ ਹੱਥ ਨੂੰ ਲੱਗਦਾ ਲੱਗਦਾ ਵਾ।
ਸੇਕ ਬੜਾ।
ਹੋਰ ਕਿਆ। ਮੈਂ ਮੰਮੀ ਚੱਲੀ।
ਇਹ ਮੰਮੀ ਉੱਠੋ ਤਾਂ।
ਕੀ ਹੋਇਆ? ਚੱਲੇ ਜੇ?
ਹਾਂ।
ਕਿਉਂ?
ਹੈਂ?
ਆ ਚੱਲੀਏ ਹੁਣ, ਸੀਤ ਨਹੀਂ ਕਿੱਦਾਂ ਬੈਠਾ ਮੈਂ ਤਾਂ।
ਠੀਕ ਹੈ, ਬਹਿ ਜਾਓ ਇੱਥੇ।
ਉਹ ਜਾਈ ਜਵਾ।
ਜਰਾਬਾਂ ਵੀ ਨੀ ਪਾਉਣੀਆਂ।
ਚਲੋ ਠੀਕ ਮੰਮੀ, ਕਹਦੇ ਮਿਲਦੇ ਆ ਸਵੇਰੇ ਨਵੇਂ ਵਲੌਗ ਦੇ ਨਾਲ, ਬਾਏ।
ਮਿਲਦੇ ਆ ਸਵੇਰੇ 9 ਵਜੇ ਮਿਲਾਂਗੇ। 9 ਵਜੇ ਮਿਲਾਂਗੇ। ਅੱਛਾ ਚਲੋ।
ਚਲੋ ਉੱਠੀ ਅਸੀਂ ਵੀ ਹੁਣ ਹੈਂ।
ਜਾਈ ਲੰਮੀ ਪੈਣ ਲੱਗੀ ਸੀ ਮੈਂ ਤੇ ਮੈਂ ਇੱਕ ਬਾਹਰੋਂ ਵੇਖਿਆ, ਬੱਤੀ ਬੁੱਤੀ ਬੰਦ ਨਾ ਕੋਠੇ ਦਾ ਬੂਹਾ ਪਰ ਚੇਤੇ ਨਾਲ ਬੰਦ ਕਰ ਦੇ।
ਨਹੀਂ ਕਰ ਦਿੰਦਾ ਬੰਦ ਮੈਂ, ਕੋਈ ਨਹੀਂ।
ਆਹੋ, ਤੇ ਤੇਲ ਢੱਕ।
ਆ ਤੇਲ ਚੱਕ ਕੇ ਖੜਨਾ ਪੈਣਾ ਅੰਦਰ, ਇਹ ਵੀ ਕਾਲਾ ਹੋ ਜਾਣਾ ਇੱਥੇ ਪਿਆ ਪਿਆ ਹੀ।
ਮੈਂ ਵਾੜਦਾ ਬੂਹੇ ਨੂੰ, ਬੱਤੀ ਬੁੱਤੀ ਬੰਦ ਕਰ ਦੇ।
ਠੀਕ, ਓਕੇ ਜੀ, ਓਕੇ। ਹਾਂਜੀ ਪਿਆਰਿਓ, ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਸਵੇਰੇ ਨਵੇਂ ਵਲੌਗ ਦੇ ਨਾਲ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।
ਤੁਸੀਂ ਨੀ ਪੀਣਾ?
ਪੀਲਾ ਪੀਲਾ ਜੂਸ ਪੀਲਾ।
ਪਹਿਲਾਂ ਪੀਓ।
ਪੀਲਾ ਪੀਲਾ। ਮੇਰੇ ਵਾਸਤੇ ਗੜਵੀ ਚ ਪਿਆ ਹੋਇਆ ਇੱਕ, ਮੈਂ ਗੜਵੀ ਚ ਰੱਖਿਆ ਆਪਣੇ ਵਾਸਤੇ ਵੱਖਰਾ।
ਕਾਹਦਾ ਹੈ?
ਮਿਕਸੀ ਆ ਗਏ।